ਟੀਵੀ ਤੁਸੀਂ ਦੇਖ ਰਹੇ ਹੋ ਤਾਂ Kapil Sharma ਦੇ ਨਾਲ ਜੁੜੀ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਬਾਰਾਂ ਜੁਲਾਈ ਨੂੰ Kapil Sharma ਦੇ cafe ਤੇ ਹਮਲਾ ਹੋਇਆ ਸੀ, ਤਾਂ ਇੱਕ ਵਾਰ ਫਿਰ ਕੁਝ ਹੀ ਸਮਾਂ ਪਹਿਲਾਂ Kapil Sharma ਦੇ cafe ਤੇ ਇੱਕ ਵਾਰ ਫਿਰ ਹਮਲਾ ਹੋਇਆ, ਜੋ ਕਿ ਕੈਨੇਡਾ ਦੇ ਵਿੱਚ ਸਰੀ ਦੇ ਵਿੱਚ ਸਥਿਤ ਹੈ। ਤਾਂ ਜ਼ਿਆਦਾ ਜਾਣਕਾਰੀ ਲੈਣ ਲਈ ਮੇਰੇ ਸਹਿਯੋਗੀ ਸੁਖਬੀਰ ਸ਼ੇਰਗਿੱਲ ਮੇਰੇ ਨਾਲ ਜੁੜ ਚੁੱਕੇ ਨੇ। ਬਾਈ ਜੀ, ਇੱਕ ਵਾਰ ਫਿਰ ਹਮਲਾ ਹੋਇਆ ਹੈ Kapil Sharma ਦੇ cafe ਤੇ, ਪੂਰੀ ਜਾਣਕਾਰੀ ਕੀ ਹੈ, ਇਸ ਵਾਰ ਕਿਹਨੇ ਹਮਲਾ ਕੀਤਾ ਹੈ?
ਆ ਬਿਲਕੁਲ, ਜਿਸ ਤਰੀਕੇ ਪਿਛਲੇ ਦਿਨਾਂ ਦੇ ਵਿੱਚ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਸੀਗੀਆਂ ਦਵਿੰਦਰ ਕਿ ਇਹ ਸਾਰੀ ਚੀਜ਼ ਜਿਹੜੀ ਹੈ ਕਿਤੇ ਨਾ ਕਿਤੇ ਜ਼ਰੂਰ ਚਿੰਤਾ ਦਾ ਵਿਸ਼ਾ ਵੀ Kapil Sharma ਦੇ ਲਈ ਵੀ ਬਣੀ ਸੀ, ਤੇ ਹੁਣ ਦੁਬਾਰਾ ਹੁਣ ਫਿਰ ਦੁਬਾਰਾ ਜਿਹੜਾ ਹਮਲਾ ਹੋਇਆ ਇਹ ਗੈਰੀ ਢਿੱਲੋਂ ਨਾਮ ਦੇ ਇੱਕ ਸ਼ਖਸ ਦੀ, ਹਾਲਾਂਕਿ ਅਸੀਂ ਪੋਸਟ ਦੀ ਪੁਸ਼ਟੀ ਨਹੀਂ, ਗੋਲਡੀ ਗੋਲਡੀ ਢਿੱਲੋਂ ਉਸ ਦੀ ਪੁਸ਼ਟੀ ਨਹੀਂ ਅਸੀਂ ਕਰਦੇ, ਪਰ ਇਸ ਵਕਤ ਜਾਣਕਾਰੀਆਂ ਇਹ ਮਿਲ ਰਹੀਆਂ ਨੇ ਕਿ ਕੁਝ ਹੀ ਮਿੰਟ ਪਹਿਲਾਂ Kapil Sharma ਦੇ ਕੈਪਸ cafe ਦੇ ਉੱਪਰ ਇਹ ਹਮਲਾ ਜਿਹੜਾ ਹੋਇਆ, ਤੇ ਇਸ ਹਮਲੇ ਨੂੰ ਲੈ ਕੇ ਹੁਣ ਤੱਕ ਪੁਲਿਸ ਦੇ ਵੱਲੋਂ ਜਾਂਚ ਤਾਂ ਜਿਹੜੀ ਕੀਤੀ ਜਾ ਰਹੀ ਹੈ, ਪਰ ਜਾਣਕਾਰੀਆਂ ਮਿਲ ਰਹੀਆਂ ਨੇ ਕਿ ਛੇ ਤੋਂ ਵੱਧ ਫਾਇਰ ਹੋਏ ਨੇ।
ਗੈਰੀ ਜਾਂ ਗੋਲਡੀ?
ਉਸ ਦਿਨ ਤੇਰਾਂ ਗੋਲੀਆਂ ਚਲਾਈਆਂ ਗਈਆਂ ਸੀ, ਪਰ ਅੱਜ ਛੇ ਤੋਂ ਵੱਧ ਫਾਇਰ ਹੋਏ ਨੇ, ਜਿਸ ਦੀ ਵੀਡੀਓ ਅੱਜ ਵੀ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਵਾਇਰਲ ਹੋ ਰਹੀ ਹੈ।
ਜੀ ਜੀ
ਜਦੋਂ Kapil Sharma ਦੇ cafe ਦੇ ਉੱਪਰ ਪਹਿਲਾਂ ਹਮਲਾ ਹੋਇਆ, ਉਸ ਤੋਂ ਕੁਝ ਦਿਨ ਬਾਅਦ ਇਹ cafe ਬੰਦ ਵੀ ਰਿਹਾ, ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਰਿਹਾ, ਕਿਉਂਕਿ Kapil Sharma ਨਾਮ ਕੋਈ ਛੋਟਾ ਤਾਂ ਨਹੀਂ।
ਬਿਲਕੁਲ
ਜਦੋਂ Kapil Sharma ਦੇ ਇਸ ਕੈਪਸ cafe ਜਿਹੜਾ ਕਿ ਸਰੀ ਦੇ ਵਿੱਚ ਮੌਜੂਦ ਹੈ, ਬੀਸੀ ਦੇ ਵਿੱਚ ਮੌਜੂਦ ਹੈ, ਇੱਕ ਸੌ ਅਠਾਈ ਸਟਰੀਟ ਦੇ ਉੱਪਰ ਮੌਜੂਦ ਇਹ cafe, ਜਿਸ ਦੇ ਖੁੱਲਣ ਤੋਂ ਕੁਝ ਦਿਨ ਬਾਅਦ ਅਜਿਹੀ ਘਟਨਾ ਦਾ ਵਾਪਰ ਜਾਣਾ ਉੱਥੇ ਦੇ ਪ੍ਰਸ਼ਾਸਨ ਦੇ ਉੱਪਰ ਵੀ ਵੱਡੇ ਸਵਾਲ ਖੜੇ ਕਰਦਾ ਸੀ, ਤੇ ਇੱਕ ਵੱਡਾ ਸੈਲੈਬ੍ਰਿਟੀ ਫੇਸ ਹੋਣ ਕਰਕੇ Kapil Sharma ਦੇ ਇਸ cafe ਦੇ ਉੱਪਰ ਹੋਏ ਹਮਲੇ ਨੂੰ ਲੈ ਕੇ ਗੰਭੀਰਤਾ ਦਾ ਜ਼ਾਹਰ ਕੀਤੀ ਕਿ ਪਰ ਦੂਸਰੀ ਵਾਰੀ ਹਮਲਾ ਹੋ ਜਾਣਾ, ਕਿਉਂਕਿ ਕੈਨੇਡਾ ਦੇ ਵਿੱਚ ਹੁਣ ਸਵੇਰ ਹੋਈ ਹੈ, ਕੁਝ ਸਮਾਂ ਪਹਿਲਾਂ ਹੀ ਇਹ ਹਮਲਾ ਆਪਾਂ ਹਾਂ ਚਾਰ ਵਜੇ ਦਾ ਸਮਾਂ ਜਿਹੜਾ ਦੱਸਿਆ ਜਾ ਰਿਹਾ ਹੈ, ਉਸ ਵਕਤ ਹੋਇਆ ਹਮਲਾ ਜਿਹੜਾ ਇਸ ਮਾਮਲੇ ਨੂੰ ਹੋਰ ਗੰਭੀਰਤਾ ਵਾਲੇ ਪਾਸੇ ਨੂੰ ਲੈ ਕੇ ਜਾ ਰਿਹਾ ਜੀ।
ਬਿਲਕੁਲ ਚਾਰ ਕੁ ਵਜੇ ਦਾ ਸਮਾਂ ਕਹਿ ਰਹੇ ਨੇ ਜੀ। ਇਸ ਤੋਂ ਇਲਾਵਾ ਜੇ ਗੱਲ ਕਰੀਏ Kapil Sharma ਦੀ ਕਿਸੇ ਨਾਲ ਜ਼ਾਤੀ ਦੁਸ਼ਮਣੀ ਵੀ ਨਹੀਂ ਹੈ ਕੋਈ, ਕਦੀ ਵੀ ਉਹ ਕੰਟਰੋਵਰਸੀ ਵਿੱਚ ਬੇਸ਼ੱਕ ਆਏ ਨੇ, ਪਰ ਇਦਾਂ ਦੀਆਂ ਚੀਜ਼ਾਂ ਨੂੰ ਲੈ ਕੇ ਕੰਟਰੋਵਰਸੀ ਵਿੱਚ ਨਹੀਂ ਆਏ, ਜਾਂ ਕਿਸੇ ਨਾਲ ਹੱਥੋਂ ਪਾਈ ਹੋਏ ਜਾਂ ਕਿਸੇ ਨਾਲ ਦੁਸ਼ਮਣੀ ਹੋਵੇ। ਸੋ ਕੀ ਲੱਗਦਾ ਕਿ ਵਾਰ-ਵਾਰ ਹਮਲਾ ਹੋਣਾ ਕਿਤੇ ਨਾ ਕਿਤੇ ਬਹੁਤ ਗੰਭੀਰਤਾ ਵਾਲੀ ਗੱਲ ਹੈ?
ਹੂੰ ਕੈਨੇਡਾ ਦੇ ਵਿੱਚ ਨਾ ਬਹੁਤ ਸਾਰੇ ਵੱਖਵਾਦੀ ਜਾਂ ਫਿਰ ਇਸ ਸਮਾਜ ਨੂੰ ਆਹਤ ਕਰਨ ਵਾਲੇ ਲੋਕ ਜਿਹੜੇ ਨੇ ਉਹ ਰਹਿੰਦੇ ਨੇ, ਜਿਨ੍ਹਾਂ ਦੇ ਬਾਰੇ ਖਬਰਾਂ ਵੀ ਵੱਖ-ਵੱਖ ਤਰੀਕੇ ਦੇ ਨਾਲ ਚੱਲਦੀਆਂ ਨੇ। ਫਿਰੌਤੀ ਦਾ ਮਾਮਲਾ ਵੀ ਜੋੜਿਆ ਜਾ ਰਿਹਾ ਹੈ ਇਸ ਸਾਰੀ ਚੀਜ਼ ਦੇ ਨਾਲ, ਤੇ ਨਿੱਜੀ ਤੌਰ ਦੇ ਉੱਪਰ ਕਈ ਵਾਰ ਇਦਾਂ ਦੀਆਂ ਚੀਜ਼ਾਂ ਵੀ ਹੁੰਦੀਆਂ ਨੇ ਕਿ ਕੱਢਣ ਪਾਉਣ ਨੂੰ ਵਿੱਚ ਮਾਮਲੇ ਦੇ ਕੁਝ ਨਹੀਂ ਹੁੰਦਾ, ਇੱਕ ਸਿਰੇ ਦੇ ਨਾਲ ਜੈਲਸੀ ਫੈਕਟਰ ਜਾਂ ਫਿਰ ਇਹਦਾ ਨਾਮ ਕਿਉਂ ਵੱਡਾ ਹੋਈ ਜਾਂਦਾ ਹੈ। ਇੰਡੀਆ ਦੇ ਵਿੱਚ ਤਾਂ ਨਾਮਣਾ ਉਹਨਾਂ ਨੇ ਖੱਟਿਆ ਹੀ ਸੀ, ਕੈਨੇਡਾ ਦੇ ਵਿੱਚ ਹੁਣ ਇਹ ਗੱਲਾਂ ਵੀ ਚੱਲ ਰਹੀਆਂ ਸੀ ਕਿ ਕੈਪਸ cafe ਦੇ ਨਾਮ ਤੋਂ ਫਰੈਂਚਾਈਜ਼ੀਜ਼ ਗਾਂਹ ਵੀ ਜਿਹੜੀਆਂ ਸੀ ਉਹ ਵੱਖ-ਵੱਖ ਕੈਨੇਡਾ ਦੇ ਵਿੱਚ ਵੀ ਹੋਰ ਸ਼ਹਿਰਾਂ ਦੇ ਵਿੱਚ ਵੀ ਜਿਹੜੀਆਂ ਸੀ ਉਹ ਬਣਾਈਆਂ ਜਾਣੀਆਂ ਸੀ।
ਬਿਲਕੁਲ, ਹਾਂ, ਭਾਰਤ ਦੇ ਵਿੱਚ
ਇਸ ਨੂੰ ਲੈ ਕੇ ਵੀ ਹੋ ਸਕਦਾ ਕਿਸੇ ਦਾ ਨਿੱਜੀ ਮਫਾਦ ਹੋਵੇ। ਹਾਲਾਂਕਿ Kapil Sharma ਵਾਲੇ ਪਾਸੇ ਨੂੰ
ਬਾਈ ਜੀ ਇੱਕ ਚੀਜ਼ ਥੋੜੀ ਮੈਂ ਰੋਕਣਾ ਚਾਹੂੰਗਾ, ਹੋਰ ਜੋੜਨਾ ਚਾਹੂੰਗਾ, ਉਹਨਾਂ ਨੇ ਸ਼ਾਇਦ ਸੇਫਟੀ ਵਾਸਤੇ ਭਾਰਤ ਦੇ ਵਿੱਚ cafe ਨਹੀਂ ਖੋਲ੍ਹਿਆ, ਮੈਨੂੰ ਲੱਗਦਾ ਕਿ ਸਰੀ ਦੇ ਵਿੱਚ, ਕੈਨੇਡਾ ਵਿੱਚ ਖੋਲ੍ਹਿਆ ਕਿਉਂਕਿ ਸੇਫ ਜਗ੍ਹਾ ਆ, ਪਰ ਉੱਥੇ ਵੀ ਮੈਨੂੰ ਲੱਗਦਾ ਕਿ ਲੋਕ ਉਹਨਾਂ ਦਾ ਪਿੱਛਾ ਨਹੀਂ ਛੱਡ ਰਹੇ।
ਹੂੰ ਬਿਲਕੁਲ, ਕੈਨੇਡਾ ਦੇ ਵਿੱਚ ਜਿੱਦਾਂ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਜਾਂ ਫਿਰ ਵੱਡੇ ਗੈਂਗਸਟਰ ਜਿਨ੍ਹਾਂ ਦੀਆਂ ਅਕਸਰ ਹੀ ਪੰਜਾਬ ਦੇ ਵਿੱਚ ਗੱਲਾਂ ਹੁੰਦੀਆਂ ਨੇ ਕਿ ਫਿਰੌਤੀ ਦੇ ਮਾਮਲਿਆਂ ਦੇ ਵਿੱਚ ਉਹ ਨੇ, ਰੰਗਦਾਰੀ ਦੇ ਮਾਮਲਿਆਂ ਦੇ ਵਿੱਚ ਉਹ ਨੇ, ਉਹ ਸਾਰੀਆਂ ਚੀਜ਼ਾਂ ਕੈਨੇਡਾ ਦੇ ਵਿੱਚ ਜਾ ਕੇ ਉੱਥੋਂ ਆਪਰੇਟ ਕਰਦੇ ਨੇ। ਜਿਵੇਂ ਪਿਛਲੇ ਸਮੇਂ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਸਾਥੀ ਗੋਲਡੀ ਬਰਾੜ, ਉਹ ਵੀ ਉਧਰਲੇ ਪਾਸੇ ਦਿਖਾਲੀ ਦਿੱਤੇ ਜਾਂ ਫਿਰ ਉਹਨਾਂ ਦੇ ਬਾਰੇ ਵੀ ਖਬਰਾਂ ਉੱਥੋਂ ਆਉਂਦੀਆਂ ਸੀ। ਹੁਣ ਚਰਚਾਵਾਂ ਤਾਂ ਕਰਕੇ ਵੱਧ ਵੱਡੇ ਪੱਧਰ ਦੇ ਉੱਪਰ ਹੋ ਰਹੀਆਂ ਨੇ ਕਿਉਂਕਿ ਗੋਲਡੀ ਢਿੱਲੋਂ ਹੋਰਾਂ ਦਾ ਨਾਮ ਜਿਹੜਾ ਆ ਰਿਹਾ, ਕਿਉਂਕਿ ਉਹ ਉਹਨਾਂ ਦੀ ਜੇਕਰ ਪਿਛੋਕੜ ਦੀ ਗੱਲ ਕਰੀਏ, ਉਹ ਵੀ ਇਸੇ ਤਰੀਕੇ ਦੇ ਮਾਹੌਲ ਦੇ ਵਿੱਚੋਂ ਨਿਕਲੇ ਨੇ, ਗੈਂਗਸਟਰਵਾਦ ਦੇ ਨਾਲ ਉਹਨਾਂ ਦਾ ਸੰਬੰਧ ਹੈ। ਹੁਣ ਇਹ ਘੋਖ ਪੜਤਾਲ ਦਾ ਵਿਸ਼ਾ ਹੈ, ਜਾਂਚ ਪੜਤਾਲ ਦਾ ਵਿਸ਼ਾ। ਹਾਲਾਂਕਿ ਕੈਨੇਡਾ ਦੀ ਪੁਲਿਸ ਦੇ ਕੋਲ ਕਿਸੇ ਵੀ ਤਰੀਕੇ ਦਾ ਐਕਸਕਿਊਜ਼ ਇਹ ਤਾਂ ਹਾਜੇ ਹਾਲ ਫਿਲਹਾਲ ਨਹੀਂ ਕਿ ਹਮਲਾ ਕਿਹੜੇ ਕਾਰਨਾਂ ਕਰਕੇ ਹੋਇਆ, ਪਰ ਇਹ ਪੋਸਟ ਜਿਹੜੀ ਵਾਇਰਲ ਹੋ ਰਹੀ ਹੈ, ਜਿਸ ਦੀ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਪੁਸ਼ਟੀ ਕੋਈ ਨਹੀਂ, ਪਰ ਇਹ ਪੋਸਟ ਵੱਡੇ ਸਵਾਲ ਜ਼ਰੂਰ ਖੜੇ ਕਰਦੀ ਜਾ ਰਹੀ ਹੈ ਕਿ ਇਹ ਸਥਿਤੀਆਂ Kapil Sharma ਦੇ cafe ਦੇ ਉੱਪਰ ਹੁੰਦੇ ਹਮਲਿਆਂ ਨੂੰ ਰੋਕਣਗੀਆਂ ਜਾਂ ਫਿਰ ਇਹਨਾਂ ਸਥਿਤੀਆਂ ਦੇ ਉੱਪਰ ਕਦੋਂ ਵਿਰਾਮ ਚਿੰਨ੍ਹ ਲੱਗੇਗਾ, ਪੁਲਿਸ ਦੇ ਹੱਥ ਕੋਈ ਵੱਡਾ ਕਿਸੇ ਤਰੀਕੇ ਦਾ ਕੋਈ ਸਬੂਤ ਲੱਗਾ ਵੀ ਹੈ, ਕਿਉਂਕਿ ਜਾਂਚ ਤਾਂ ਪਿਛਲੇ ਦਿਨਾਂ ਦੇ ਵਿੱਚ ਹੋਏ ਹਮਲੇ ਦੀ ਵੀ ਹੋ ਰਹੀ ਹੈ, ਉਹ ਜਾਂਚ ਕਿੱਥੇ ਕੁ ਖੜੀ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਣਗੀਆਂ।
ਜੀ, ਫਿਲਹਾਲ ਦੱਸ ਦਈਏ ਕਿ Kapil Sharma ਦਾ ਕੋਈ ਵੀ ਬਿਆਨ ਹਾਲੇ ਤੱਕ ਸਾਹਮਣੇ ਨਹੀਂ ਆਇਆ। ਜਿਵੇਂ ਕੋਈ ਬਿਆਨ ਸਾਹਮਣੇ ਆਉਂਦਾ ਤਾਂ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।